ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ। ਲਓ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿਕਰਮ ਬਲੌਗ ਦੇ ਵਿੱਚ। ਤੇ ਲਓ ਜੀ, ਆਪਣੀ ਗੁੱਡ ਮਾਰਨਿੰਗ ਹੋ ਗਈ ਆ, ਤੜਕੇ ਨਿਕਲ ਗਏ ਆ। ਤੇ ਗੱਲ ਹੋਈ ਇਦਾਂ ਵੀ ਆਪਾਂ ਤੁਹਾਨੂੰ ਵੀ ਪਤਾ ਵੀ ਮੈਕਲੋਡਗੰਜ ਗਏ ਸੀਗੇ ਤੇ ਉੱਥੋਂ ਆਪਾਂ ਅਸੀਂ ਰੁਕਣਾ ਸੀਗਾ ਜੇ, ਸੋ ਐਮਰਜੈਂਸੀ ਵਾਪਸ ਆਉਣਾ ਪਿਆ। ਸਾਡੇ ਜਿਹੜੇ ਆਪਣੇ ਰਿਸ਼ਤੇਦਾਰ ਸਾਡੇ ਆਏ ਹੋਏ ਆ ਤੇ ਰਿਸ਼ਤੇਦਾਰਾਂ ਕਰਕੇ ਆਪਾਂ ਨੂੰ ਵਾਪਸੀ ਆਉਣਾ ਪਿਆ ਆ। ਉਹ ਸਾਡੀ ਵੇਟ ਕਰਨ ਦੇ ਦੋ ਦਿਨਾਂ ਤੋਂ ਨਾ ਭਾਈ, ਦੋ ਦਿਨ ਤੋਂ ਨਾ, ਦੋ ਦਿਨ ਹੋ ਗਏ ਸਾਡੀ ਵੇਟ ਕਰਨ ਦੇ ਆ ਵੀ ਉਹ ਆਪਾਂ ਨੂੰ ਫੇਰ ਆਪਾਂ ਨੂੰ ਵੀ ਆਪ ਚੰਗਾ ਨਹੀਂ ਲੱਗਦਾ ਵੀ ਅਗਲੇ ਖੜੇ ਹੋਏ ਆ ਨਾ ਭਾਜੀ।
ਦੋ ਦਿਨ ਹੋ ਗਏ। ਬਹੁਤ ਦੂਰੋਂ ਆਏ ਆ।
ਉਹ ਕਿੱਥੋਂ ਆਏ ਵੀ?
ਉਹ ਲੁਧਿਆਣੇ ਤੋਂ।
ਲੁਧਿਆਣੇ ਤੋਂ ਗਾਂਹ ਤੋਂ ਆਏ, ਦੋ ਦਿਨ ਹੋ ਗਏ ਵੇਟ ਕਰਨ ਦੇ ਸਾਡੀ ਹੈ ਨਾ, ਸਾਡੇ ਕਰਕੇ ਰੁਕੇ ਆ ਉਹ। ਤੇ ਆਪਾਂ ਫੇਰ ਭਾਜੀ ਕਹਿੰਦੇ ਵੀ ਚਲੋ ਚਲੀਏ। ਅਸੀਂ ਫੇਰ ਮਿੰਟੋ ਮਿੰਟ ਗੱਡੀ ਚੱਕੀ, ਅਸੀਂ ਕੋਈ ਘੁੰਮਣ ਘਾਮਣ ਦਾ ਸਭ ਕੈਂਸਲ ਕਰਕੇ ਪਹਿਲਾਂ ਅਸੀਂ ਉਹਨਾਂ ਨੂੰ ਮਿਲਾਂਗੇ, ਠੀਕ ਨਹੀਂ, ਉਹਨਾਂ ਨੂੰ ਮਿਲ ਕੇ ਫੇਰ ਵਾਪਸੀ ਆ ਜਾਂਗੇ, ਵੱਖਰੀ ਗੱਲ ਆ। ਫੇਰ ਹੋਰ ਕਿਤੇ ਚੱਲ ਜਾਵਾਂਗੇ, ਜਾਵਾਂਗੇ ਜ਼ਰੂਰ, ਘਰੇ ਬੈਠਣ ਵਾਲਾ ਕੋਈ ਕੰਮ ਨਹੀਂ ਆ। ਤੇ ਤੁਸੀਂ ਸਾਰੇ ਜਣੇ ਬਲੌਗ ਨਾਲ ਬਣੇ ਰਹੋ। ਹੁਣ ਤੁਹਾਨੂੰ ਦੱਸਦੇ ਆ, ਹਾਂ, ਹੁਣ ਤੁਹਾਨੂੰ ਹੁਣ ਤੁਹਾਨੂੰ ਦੱਸਦੇ ਆ ਵੀ ਹੁਣ ਆਪਣੇ
ਪਰ ਇੰਜੋਏ ਬਹੁਤ ਕੀਤਾ, ਬਹੁਤ ਇੰਜੋਏ ਕੀਤਾ, ਬਹੁਤ ਜ਼ਿਆਦਾ।
ਅਮਨ ਨੇ ਕੀ ਕੀਤਾ?
ਕੌਣ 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 ਆਇਆ, ਕੌਣ ਮਿਲਣ ਨੂੰ ਆਇਆ, ਆਪਾਂ ਸਾਰਾ ਦਿਖਾਵਾਂਗੇ। ਗੱਲ ਹੈਗੀ ਇਦਾਂ ਵੀ ਥੋੜੀ ਮਜਬੂਰੀ ਆ ਸਾਡੀ ਹੈ ਨਾ ਭਾਜੀ, ਵੀ ਆਉਣਾ ਪੈਣਾ ਆ। ਆਪਾਂ ਆਪਣੇ ਜਿਹੜੇ ਫੈਨ ਆ ਸਾਡੇ ਉਹ ਸਭ ਤੋਂ ਉੱਤੇ ਆ। ਘੁੰਮਣ ਘੁੰਮਣ ਫਿਰਨ ਵਾਲਾ ਕੰਮ ਬਾਅਦ ਚੋਂ ਆ। ਜਿਹੜੇ ਸਾਨੂੰ ਪਿਆਰ ਕਰਨ ਵਾਲੇ ਆ ਉਹ ਸਾਡੇ ਤੋਂ ਵੀ ਉੱਤੇ ਆ ਤੇ ਸਾਡੇ ਘੁੰਮਣ ਫਿਰਨ ਤੋਂ ਵੀ ਉੱਪਰ ਆ ਨਾ ਭਾਜੀ।
ਦੋ ਦਿਨ ਤੋਂ, ਦੋ ਦਿਨ ਹੋ ਗਏ ਉਹਨਾਂ ਨੂੰ ਆਏ।
ਦੋ ਦਿਨ ਹੋ ਗਏ ਆ, ਦੋ ਦਿਨਾਂ ਤੋਂ ਬੈਠੇ ਸਾਡੀ ਵੇਟ ਕਰਨ ਦੇ ਆ ਵੀ ਹੁਣ ਨਹੀਂ
ਬੱਚੇ ਕਹਿੰਦੇ ਸਕੂਲ ਲੱਗਣਾ, ਆ ਜਾਓ ਆਪਾਂ ਮਿਲ ਜਾਈਏ।
ਸਕੂਲ ਲੱਗਣਾ ਉਹਨਾਂ ਦਾ। ਚਲੋ ਇੱਕ ਦਿਨ ਹੁੰਦਾ ਬੰਦਾ ਇੰਜੋਏ ਕਰ ਲਿਆ, ਠੀਕ ਆ। ਬਸ ਹੁਣ ਉਹਨਾਂ ਕੋਲ ਜਾਵਾਂਗੇ, ਪਹਿਲਾਂ ਉਹਨਾਂ ਨੂੰ ਮਿਲਾਂਗੇ, ਫੇਰ ਵਾਪਸੀ ਆਵਾਂਗੇ, ਫੇਰ ਦੇਖਦੇ ਕੀ ਕਰਨਾ ਹਨਾ। ਪਹਿਲਾਂ ਮਤਲਬ ਜ਼ਰੂਰੀ ਉਹ ਚੀਜ਼ ਆ। ਤੇ ਤੁਹਾਨੂੰ ਵੀ ਪਤਾ ਮੈਕਲੋਡਗੰਜ ਅਸੀਂ ਘੁੰਮੇ ਹੀ ਨਹੀਂ ਹੈਗੇ। ਭਾਈ ਉੱਪਰ ਨੂੰ ਲੈ ਜਾਓ ਚੱਲੇ। ਤੁਹਾਨੂੰ ਵੀ ਪਤਾ ਮੈਕਲੋਡਗੰਜ ਕਿੰਨਾ ਕੁ ਘੁੰਮੇ ਅਸੀਂ, ਸਿਰਫ ਅਸੀਂ ਉੱਥੋਂ ਹੀ ਮੁੜ ਕੇ ਆ ਗਏ ਆ ਜੀ। ਉੱਥੇ ਘੁੰਮਣਾ ਸੀਗਾ ਆਪਣਾ ਕੀ ਨਾ ਧਰਮਸ਼ਾਲਾ ਵਿੱਚ ਜਾਣਾ ਸੀਗਾ ਜੇ ਅਸੀਂ, ਫਿਰ ਅਸੀਂ ਉੱਥੇ ਜਾਣਾ ਸੀ, ਕੀ ਨਾ ਉਹਦਾ ਯਾਰ, ਕੀ ਨਾਂ ਸੀ ਭਾਜੀ ਉਹਦਾ ਯਾਰ, ਜਿਹੜੀ ਇੱਕ ਹੋਰ ਸੀ ਲੋਕੇਸ਼ਨ ਤੁਹਾਨੂੰ ਦੱਸਣ ਹੈ, ਨੱਡੀ ਵੀ ਜਾਣਾ ਸੀ।
ਲਾਡੀ, ਲਾਡੀ।
ਹਾਂ, ਦੋ ਲੋਕੇਸ਼ਨਾਂ ਬਹੁਤ ਵਧੀਆ, ਗਏ ਨਹੀਂ ਆਪਾਂ। ਤੇ ਵੀ ਜੇ ਉੱਥੇ ਚੱਲ ਜਾਂਦੇ ਤਾਂ ਸਾਨੂੰ ਸ਼ਾਮਾਂ ਦੇ ਦਸ ਗਿਆਰਾਂ ਬਾਰਾਂ ਰਾਤ ਦੇ ਵੱਜ ਜਾਣੇ ਆਉਂਦਿਆਂ ਨੂੰ। ਨਹੀਂ, ਅਸੀਂ ਤਾਂ ਸੋਚਿਆ ਪਹਿਲਾਂ ਉਹਨਾਂ ਕੋਲ ਮਿਲੀਏ, ਫਿਰ ਆ ਹੋ ਜਾਣਾ, ਕੋਈ ਦਿੱਕਤ ਨਹੀਂ ਹੈਗੀ। ਘੁੰਮਦੇ ਫਿਰਦੇ ਰਹਿਣਾ, ਸਾਡਾ ਕੰਮ ਹੀ ਇਹੋ ਆ।
ਪਹਿਲਾਂ ਉਹਨਾਂ ਨੂੰ ਮਿਲ ਲਈਏ ਨਾ ਆਪਾਂ।
ਪਹਿਲਾਂ ਮਿਲ ਲਈਏ, ਫੇਰ ਕਰਦੇ ਹਾਂ ਗੱਲਬਾਤ, ਘੁੰਮਣ ਫਿਰਨ ਦਾ ਦੇਖਦੇ ਹਾਂ। ਸੋ ਸਾਰਿਆਂ ਨੇ ਪ੍ਰੋਗਰਾਮ ਬਣੇ ਰਹੋ, ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਤੁਹਾਨੂੰ ਰੋਡ ਦਿਖਾਉਂਦੇ ਅੱਜ ਦਾ ਫੇਰ। ਲਓ ਜੀ, ਉਹੀ ਰੋਡ ਤੇ ਆਪਾਂ ਜਿਹੜਾ ਤੁਹਾਨੂੰ ਕੱਲ ਦਿਖਾਇਆ ਸੀ, ਵੀ ਤੁਹਾਨੂੰ ਵੀ ਪਤਾ ਨੇੜੇ ਹੀ ਆ ਇੱਥੇ। ਤੇ ਆਹ ਰੋਡ ਸੀ, ਦੇਖੋ ਰੋਡ ਬਹੁਤ ਵਧੀਆ ਆ, ਰੋਡ ਇੱਕ ਨੰਬਰ ਆ।
ਰੋਡ ਬਹੁਤ ਸੋਹਣੇ ਬਣੇ ਆ ਇੱਧਰਲੇ।
ਮੈਂ ਕਿਹਾ ਗੱਡੀ ਪਾਣੀ ਵਾਂਗੂ ਜਾਣਦੀ ਆ, ਸਪੀਡ ਵੀ ਬੰਦਾ ਸੌ ਤੇ ਜਾਂਦਾ, ਬਹੁਤ ਸੋਹਣੀ ਆ।
ਇੱਕ ਗੱਲ ਹੋਰ ਨੋਟ ਕੀਤੀ ਉੱਥੇ ਤੁਸੀਂ?
ਕਿਹੜੀ ਦੀਦੀ?
ਉੱਥੇ ਸਫਾਈ ਕਿੰਨੀ ਸੀਗੀ।
ਕਿੱਥੇ?
ਅਹ ਜਿੱਥੇ ਆਪਾਂ ਗਏ ਸੀ,
ਜਿੱਥੇ ਆਪਾਂ ਗਏ ਮੈਕਲੋਡਗੰਜ।
ਬਹੁਤ ਸਫਾਈ ਮੈਕਲੋਡਗੰਜ ਵਾਕਈ, ਉੱਥੇ ਕਾਗਜ਼ ਵੀ ਨਹੀਂ ਸੁੱਟਦਾ ਕੋਈ।
ਇੰਨੀ ਸਫਾਈ, ਕਾਗਜ਼ ਵੀ ਨਹੀਂ ਸੁੱਟਦੇ, ਇੰਨੀ ਸਫਾਈ ਆ।
ਹਲੋ ਆਪਾਂ ਵੀ ਦੇ ਲਓ ਸਫਾਈ ਸੀ, ਸਫਾਈ ਚ ਰਹੇ, ਸਫਾਈ ਵਾਂਗੂ ਰੱਖਦੇ ਆ ਨਾ, ਜਿੱਦਾਂ ਅਗਲੇ ਆਪਾਂ ਕਾਗਜ਼ ਕਿੰਨੇ ਆਪਾਂ ਖਾਦਾ ਪੀਤਾ ਨਾ, ਵੀ ਆਪਾਂ ਵੀ ਉਸ ਹਿਸਾਬ ਨਾਲ ਹੀ ਚੱਲੇ ਜਿਸ ਹਿਸਾਬ ਨਾਲ ਰੂਲ ਹੁੰਦੇ ਆ।
ਹਾਂ, ਬਹੁਤ ਵਧੀਆ ਰਹੇ। ਹਾਂ ਹਾਂ, ਡਸਟਬਿਨ ਉਹਨਾਂ ਨੇ ਕਿੰਨੀ ਜਗ੍ਹਾ ਜਗ੍ਹਾ ਰੱਖੇ ਹੋਏ।
ਹਾਂ, ਰੂਲ। ਹਾਂਜੀ, ਲਓ ਜੀ, ਆਪਾਂ ਜਿਹੜੀ ਚਾਹ ਆ ਪੀ ਲਈਏ, ਢਾਬੇ ਤੇ ਬੈਠੇ ਆ। ਤੇ ਗਾਇਸ, ਤਬੀਅਤ ਨਹੀਂ ਠੀਕ ਮੇਰੀ। ਗਾਇਸ, ਆਪਾਂ ਫੈਨ ਖਾਦੇ ਆ, ਦੇਖੋ। ਚਲੋ ਵੀ ਚੱਕੋ ਬ੍ਰੈਡ। ਲੋ ਜੀ, ਆਪਾਂ ਚਾਹ ਪੀ ਲਈ ਆ, ਚਲੀਏ ਫਿਰ। ਹਾਂਜੀ, ਤੇ ਲੋ ਜੀ, ਹੁਣ ਆਪਾਂ ਚੱਲੇ ਆ।
ਅੱਜ ਪਾਣੀ ਨਹੀਂ ਪੀਣਾ?
ਤੇ ਭਾਜੀ ਚਲੋ ਫਿਰ, ਉੱਠੋ ਯਾਰ।
ਦੁੱਧ ਪਾਉਣਾ ਬੋਤਲ ਲੈ ਲੈ।
ਕਰੋ ਪੈਸੇ ਪੈਸੇ ਪੇ।
ਆ ਲੈ ਫੜ।
ਕੀ ਕੀ ਲਿਆ ਆਪਾਂ ਤੋਂ?
ਬੇਟਾ, ਖਲਾਰਾ ਨਾ ਪਾਇਓ।
ਉਹ ਨਿਆਣਿਓ,
ਇੱਥੋਂ ਆ ਪਾਣੀ ਬੋਤਲ ਲਈ।
ਗੱਡੀ 'ਚ ਵੜ ਜਾ।
ਤੇ ਚਲੀਏ।
ਲੋ ਜੀ, ਸੈਮ ਨੂੰ ਚੱਕ ਲਿਆ ਸੈਮ ਦੇ ਫੁੱਫੜ ਨੇ। ਸੈਮ ਨੇ ਕਹਿਤਾ, ਸੈਮ ਨੂੰ ਕਹਿਤਾ ਆਪਣੇ ਮਨਵੀਰ ਨੂੰ। ਸੈਮ ਤਾਂ ਥੱਲੇ ਘੁੰਮਣ ਦਿਆ। ਲੋ ਜੀ, ਮੈਂ ਕਹਿੰਦਾ ਯਾਰ ਇੱਕ ਜਣਾ ਨਾ, ਸਾਰੇ ਜਣੇ ਇੱਥੇ ਖੜੋ, ਤੁਹਾਡੀ ਮੈਂ ਸਾਰਿਆਂ ਦੀ ਵੀਡੀਓ- ਹਾਂਜੀ, ਲਓ ਜੀ, ਆਪਾਂ ਡਰਾਈਵਰ ਭਾਜੀ ਹੁਣੀ ਚੇਂਜ ਹੋ ਗਏ ਆ, ਕਹਿੰਦੇ ਭਾਜੀ ਕਰਤਾ ਹੁਣ ਡਰਾਈਵਰ। ਭਾਈ ਚਲਾਉਂਦੇ ਆ ਗੱਡੀ, ਘੰਟਾ ਡੇਢ ਘੰਟੇ ਦਾ ਰਾਹ ਭਾਜੀ ਨੇ ਚਲਾਉਣੀ ਹੁਣ। ਆਪਾਂ ਬਹਿ ਗਏ,
ਸਾਰੀ ਸਾਰੀ ਵਾਟ ਭਾਜੀ ਚਲਾਓ।
ਹਾਂ, ਆਪਾਂ ਬਹਿ ਗਏ ਆਰਾਮ ਨਾਲ, ਰੈਸਟ ਰੈਸਟ ਮੋਡ।
ਹੁਣ ਪੁੱਛਿਆ ਭਾਜੀ ਤੁਹਾਨੂੰ ਗੱਡੀ ਆਉਂਦੀ ਆ?
ਮੈਂ ਯਾਦ ਹੀ ਨਹੀਂ ਮੈਨੂੰ, ਮੈਂ ਐਵੇਂ ਵੀ ਲੱਤਾਂ ਦੁਖੀ ਜਾਂਦੀਆਂ ਮੇਰੀਆਂ ਕੱਲ੍ਹ ਦੀਆਂ,
ਮੈਂ ਲੱਗੀ ਵੀ ਸੀ, ਮੈਂ ਸਾਬੀ ਦੇ ਦੇ ਥੋੜੀ
ਮੈਨੂੰ ਯਾਦ ਹੀ ਨਹੀਂ ਬਾਬਾ। ਮੈਂ ਕਿਹਾ, ਮੈਨੂੰ ਇਹ ਸੀ, ਮੈਂ ਕਿਹਾ ਭਾਜੀ ਭਾਜੀ ਹੁਣ ਆਪਣੇ ਨਾਲ ਹੀ ਆਏ ਪਹਿਲੀ ਵਾਰ ਇੱਧਰ ਨੂੰ, ਮੈਨੂੰ ਕਿਹੜਾ ਪਤਾ ਸੀ।
ਭਾਜੀ ਕਰਾ ਗੱਡੀ। ਹਾਂ, ਬਾਹਰੋਂ। ਹਾਂ।
ਹਾਂ, ਮੈਂ ਕਿਹਾ ਵੀ ਬੰਦਾ ਚਲਾ ਤਾਂ ਸਾਰੇ, ਮੈਨੂੰ ਤਾਂ ਪਤਾ ਭਾਈ ਚਲਾ ਲੈਂਦੇ ਆ, ਮੈਨੂੰ ਇਹ ਨਹੀਂ ਪਤਾ ਵੀ ਪਹਾੜੀ ਏਰੀਏ 'ਚ ਭਾਈ ਨੇ ਕਦੀ ਚਲਾਈ ਕਿ ਨਹੀਂ, ਇਹ ਨਹੀਂ ਪਤਾ।
ਆ ਨਹੀਂ, ਹੁਣ ਬਾਹਰੋਂ ਵੀ ਆਏ ਇੰਨੇ ਚਿਰ ਬਾਅਦ।
ਹਾਂ, ਇਹ ਨਹੀਂ ਮੈਨੂੰ ਪਤਾ। ਹਾਂ, ਬੰਦੇ ਨੂੰ ਹੁੰਦਾ ਮਾੜਾ ਮੋਟਾ ਹੱਥ ਲੱਗਦੇ ਪਹਿਲਾਂ ਪਹਿਲਾਂ, ਤਾਂ ਕਰਕੇ। ਲਓ ਜੀ, ਉਹ ਘੋੜਾ ਨੰਨੂ ਕੋਆ, ਨੰਨੂ ਕੋਆ ਉਹਦੇ,
ਬੋਲ।
ਓਏ ਨੰਨੂ ਦਾ ਘੋੜਾ ਮੈਂ ਲੈਣਾ।
ਨੰਨੂ ਯਾਰ ਘੋਆ ਤੇਰਾ। ਹੋਰ ਉਧਰ ਵੀ ਤਿੰਨ।
ਮੈਂ ਨਾ ਰੇ ਇੱਧਰ ਵੀ ਆ।
ਆ ਲੈ ਆ ਲਾ ਕੇ ਆ ਦੇਖਿਓ, ਫਲ ਫਲ ਫਲ।
ਕੁੰਮਾ ਕਰ ਲੈ ਕਾਰ ਕੁੰਮਾ
ਨਿੱਕਾ ਜਿਹਾ ਦਿਖਾਓ ਕੋ।
ਨੰਨੂ ਘੁੰਮਾ ਕੱਲਾ,
ਕਹਿੰਦਾ ਕਹਿੰਦਾ ਮੈਂ
ਆਹ ਦੇਖਿਓ, ਉਹਦੇ ਨਾਲ ਨਿੱਕਾ ਜਿਹਾ ਵੀ ਆ ਕੋਆ।
ਨੰਨੂ ਘੁੰਮਾ ਕੱਲਾ।
ਉਹ ਦੇ ਆ ਦੇ ਅਗਲੀ ਸਾਈਡ ਤੇ, ਉਹ ਦੇ, ਉਹ ਦੇਖਿਓ, ਉਹ ਦੇ।
ਉਹ ਕਹਿ ਵੀ ਗਿਆ।
ਕੁੰਮਾ।
ਐਡੀ ਕੋਲੋਂ ਨਹੀਂ ਦੇਖਿਆ ਹੈ ਨਾ ਉਹਨੇ।
ਹਾਂ
ਦੇਖਿਆ ਕੋਲੋਂ ਮੁੱਚੀ ਕੀਤੀ ਕੋਲ ਲਾਲ ਚਾਚੀ ਲਾਤਾ ਸ਼ੀਸ਼ੇ ਦੇ।
ਨੰਨੂ, ਨੰਨੂ ਏ, ਨੰਨੂ ਏ, ਅਜਾ ਨੰਨੂ, ਕਿੱਦਾਂ ਦੇਖ ਲਿਆ ਕੋਆ, ਕਿੱਦਾਂ ਦਾ ਸੀ
ਚਾਚੀ ਨੇ ਸ਼ੀਸ਼ੇ ਦੇ ਨਾਲ ਲਾਤਾ। ਮੁੱਚੀ ਕੀਤੀ ਜੀ, ਚਾਚੀ ਨੇ ਸ਼ੀਸ਼ੇ ਦੇ ਨਾਲ ਲਾਤਾ।
ਉਹ ਮੈਂ ਕਿਹਾ
ਹੈ?
ਘੋੜਾ ਬਾਹਰ ਆ, ਗੱਡੀ 'ਚ ਬਿਠਾ ਲੈਣਾ। ਗੱਡੀ ਉਹਦੇ ਉੱਤੋਂ ਵਧੀਆ ਟਾਈਮ ਨਾਲ ਭੱਜੋ।
ਆ
ਹਾਂਜੀ, ਲੋ ਜੀ, ਕਿੱਦਾਂ ਠੀਕ ਠਾਕ?
ਆਈ ਨਾ, ਠੀਕ ਆ, ਤੁਸੀਂ ਠੀਕ ਹੋ?
ਓਕੇ ਰਿਪੋਰਟ।
ਤੁਸੀਂ ਪਹਾੜੀ ਤੇ ਚੜੇ ਆ?
ਪਹਾੜੀਆਂ ਚੜ ਗਿਆ ਮੈਂ, ਦੇਖੋ। ਮਹਾਰਾਜ ਭਾਜੀ, ਸਤਿ ਸ਼੍ਰੀ ਅਕਾਲ। ਹੂੰ। ਠੀਕ ਠਾਕ ਦੋਸਤੋ? Thank you so ਮੱਚ ਇੰਨਾ ਪਿਆਰ ਕਰਦੇ ਬਲੌਗਾਂ ਨੂੰ। ਬਲੌਗ ਦੇਖਦੇ ਹੁੰਦੇ ਮੇਰਾ, ਉਹ ਬਲੌਗ ਦੇਖਦੇ ਮੇਰਾ ਤਾਂ ਕਿ ਨਹੀਂ?
ਹਾਂਜੀ ਹਾਂਜੀ।
ਕੀ ਨਾਮ ਹੈ ਚੈਨਲ ਦਾ?
ਚੈਨਲ ਦਾ ਨਾਮ ਦੱਸੋ ਆਪਣੇ ਦਾ।
ਵਿਕਰਮ ਬਲੌਗ।
ਅੱਗੇ। Okay, thank you so much. Hello ਜੀ, ਭਾਈ ਲਿਆਓ। ਲਓ ਜੀ, ਆਪਾਂ ਫੋਟੋ ਸ਼ੂਟ ਕਰਕੇ ਤੇ ਖਾ ਪੀ ਕੇ ਫਰੂਟ ਵਗੈਰਾ ਨਿਕਲ ਗਏ ਆ ਵਾਪਸੀ। ਤੇ
ਹੁਣ ਅਸੀਂ ਚੱਲੇ ਆ ਸਿੱਧਾ ਹੀ ਘਰ ਨੂੰ।
ਭਾਈ ਕਹਿੰਦਾ ਮੈਨੂੰ ਕੋਈ ਨਾ ਬੁਲਾਇਓ ਵੀ ਮੈਂ ਚੁੱਪ ਚਾਪ ਘਰੇ ਪਹੁੰਚਣਾ ਮਿੰਟ ਮਿੰਟ। ਮੈਂ ਵੀ ਠੀਕ
ਕੋਈ ਨਾ ਬੁਲਾਏ।
ਉਹ ਘੰਟਾ ਘੰਟਾ ਭਾਈ ਕਹਿੰਦਾ ਕੋਈ ਨਾ ਬੋਲਿਓ ਹੁਣ ਤੁਸੀਂ, ਮੈਂ ਤੁਹਾਡਾ ਪ੍ਰਚਾਰ ਨਹੀਂ ਸੁਣਨਾ ਕੋਈ ਵੀ,
ਤੁਹਾਡੀ ਕੋਈ ਵੀ ਤੁਹਾਡੀ ਘਰ ਦੀ ਕੋਈ ਗੱਲ ਨਹੀਂ ਸੁਣਨੀ।
ਕੋਈ ਗੱਲ ਨਹੀਂ ਸੁਣਨੀ। ਆਹੋ, ਕੋਈ ਨਹੀਂ ਭਾਈ ਕਹਿੰਦਾ ਮੈਂ ਕਿੱਚ ਕਿੱਚ ਸੁਣਨੀ ਬਸ, ਮੈਨੂੰ ਹੁਣ ਬਸ ਤੁਸੀਂ ਲੈ ਜਾਓ ਘਰੇ।
ਸਾਰੀਆਂ ਕਹਿੰਦਾ ਘਰ ਦੀਆਂ ਗੱਲਾਂ ਸੁਣਾਉਂਦੀਆਂ।
ਮੈਂ ਠੀਕ।
ਬਾਬਾ ਹੁਣ ਮੈਨੂੰ ਪਹੁੰਚਾ ਦਿਓ ਘਰੇ ਬਸ।
ਲਓ ਜੀ, ਉਹ ਮਨਵੀਰ ਤੂੰ ਕਿ ਤਾਕੀ 'ਚ ਵੱਜੀ ਜਾਂਦਾ ਓਏ। ਆਹ ਦੇਖੋ ਬੱਚਾ ਸਾਡਾ ਛੋਟਾ।
ਪਾਪਾ ਹੋ ਗਿਆ। ਉਹ ਸਾਰੇ ਜਣੇ ਸੌਂ ਗਏ ਆ, ਸਾਰੇ ਥੱਕ ਗਏ ਆ, ਨਿਆਣੇ ਸਿਆਣੇ ਸਾਰੇ ਸੌਂ ਗਏ।
ਆਪਾਂ ਜਾਗਦੇ ਆ, ਆਪਾਂ ਨਹੀਂ ਸੁੱਤੇ।
ਭਾਬੀ ਵੀ ਸੌਂ ਗਈ ਆ,
ਭਾਬੀ ਤਾਂ ਬਹੁਤ ਟਾਈਮ ਦੀ ਸੁੱਤੀ ਆ।
ਸਾਡਾ ਡਰਾਈਵਰ ਸਾਹਿਬ ਵੀ ਸੌਂ ਗਿਆ ਆ।
ਗੱਡੀ ਕੌਣ ਚਲਾਉਣ ਡਿਆ? ਗੱਡੀ ਪਤਾ ਨਹੀਂ ਠਾਲ ਇਹਨੂੰ।
ਉੱਠ ਓਏ, ਮੈਂ ਪ੍ਰਾਹੁਣੇ ਨੂੰ ਗੱਡੀ ਚਲਾਉਣ ਲਾ ਮੈਂ ਪ੍ਰਾਹੁਣੇ ਨੂੰ ਗੱਡੀ ਚਲਾਉਣ ਲਾ ਲੈ।
ਸਾਰੇ ਸੌ ਗਏ, ਡਰਾਈਵਰ ਵੀ ਸੌਂ ਗਿਆ ਆ।
ਡਰਾਈਵਰ ਵੀ ਸੌਂ ਗਿਆ ਆ।
ਓ ਮਾਈ ਗੋਡ। ਦੋਸਤੋ, ਮੈਂ ਲਾਉਂਦਾ ਕਰੀਮ ਸਨਸਿਲਕ।
ਸਾਂਸ ਲਿਖਤਾ ਸ਼ੈਂਪੂ ਆ।
ਉਹ ਆ, ਉਹ ਕਰੀਮ ਵੀ ਹੁੰਦੀ ਸਨਸਿਲਕ ਦੀ, ਏਦਾਂ ਕਹਿ ਦੇਵੇ ਬਾਅਦ ਚੋਂ।
ਆਹਾ।
ਉਹ ਆਹੋ ਬਈ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ।
ਇਹਨੂੰ ਕਾਲਾ ਲੂਣ ਦੇ ਦਿਓ, ਇਹਦੇ ਮੂੰਹ ਤੇ ਲਾਣਾ ਨਹੀਂ ਜਾਂਦੀ।
ਮੁੰਡੇ ਨੂੰ ਗਰਮੀ ਹੋਈ ਬਾਈ ਜੀ ਹੋਈ ਆ।
ਗੱਲ ਹੈਗੀ ਏਦਾਂ ਵੀ ਬਹੁਤ ਜ਼ਿਆਦਾ ਮਤਲਬ ਵੀ ਇੰਜੋਏ ਕੀਤਾ।
ਬਾਈ ਵੀ ਚੀਜ਼ਾਂ ਖਾਂਦਾ ਵਾ।
ਸੋ ਹੁਣ ਆਪਾਂ ਹੁਸ਼ਿਆਰਪੁਰ ਪਹੁੰਚ ਗਏ ਆ ਤੇ ਸਾਰੇ ਹਿਮਾਚਲ ਵਾਲੇ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ ਸਾਨੂੰ, ਜਿਨ੍ਹਾਂ ਨੇ ਸਾਨੂੰ ਸਾਫ਼-ਸਾਫ਼ ਰਾਹ ਬਣਾ ਕੇ ਦਿੱਤੇ ਆ। ਰਾਹ ਬਹੁਤ ਵਧੀਆ ਸੀ ਉੱਧਰਲੇ ਤੇ ਬਹੁਤ ਸਾਫ਼ ਸਫਾਈ ਆ। ਤੇ ਮੈਂ ਇਹ ਚੀਜ਼ ਚਾਹੁੰਦਾ ਆ ਵੀ ਸਾਡੇ ਵੀ ਇੱਧਰ ਏਰੀਏ ਦੇ ਵਿੱਚ ਅੱਧੀ ਸਾਫ਼ ਸਫਾਈ ਹੋਵੇ ਤੇ ਅੱਧੀ ਵਧੀਆ ਰਵੇ। ਤੇ ਆਪਾਂ ਹੁਣ ਪਹੁੰਚ ਗਏ ਆ ਜੀ ਉੱਧਰ। ਤਰੱਕੀ ਬਹੁਤ ਹੈ ਨਾ ਭਾਈ, ਜਿੰਨੀ ਵੀ ਚੀਜ਼ ਆਪਾਂ ਖਾਧੀ ਫਰੈਸ਼ ਹੀ ਦਿੱਤੀ ਬਣਾ ਕੇ।
ਫਰੈਸ਼ ਵਧੀਆ ਸੀ।
ਉਹ ਹਿਸਾਬ ਨਹੀਂ ਹੈਗਾ ਵੀ ਬਰਗਰ ਛੇ ਦਿਨਾਂ ਦਾ ਪਿਆ ਤੇ ਅੱਜ ਖਵਾਤਾ।
ਨਹੀਂ, ਆਪਾਂ ਫਰੂਟ ਚਾਟ ਖਾਧੀ, ਕਿੰਨੀ ਟੇਸਟੀ ਸੀ।
ਨਹੀਂ, ਜਿੰਨੀ ਵੀ ਚੀਜ਼ ਸਾਰੀ ਉਹਨਾਂ ਨੇ ਤਾਜ਼ੀ, ਮਤਲਬ ਵਧੀਆ। ਰੇਟ ਵੀ ਹੈਗਾ ਦਸ ਰੁਪਏ ਵੱਧ, ਪਰ ਨਹੀਂ, ਚੀਜ਼ ਬਹੁਤ ਵਧੀਆ ਆ। ਉਹ ਕੰਮ ਨਹੀਂ ਹੈਗਾ ਵੀ ਚੀਜ਼ ਮਾੜੀ ਦੇਤੀ ਆ ਵੀ ਪੈਸੇ ਜ਼ਿਆਦਾ ਲੈ ਲਏ, ਇੱਦਾਂ ਦਾ ਕੁਝ ਨਹੀਂ ਹੈਗਾ।
ਚੀਜ਼ ਵਧੀਆ।
ਨਿਆਣੇ ਬਿਮਾਰ ਹੋ ਜਾਣਗੇ।
ਹਾਂ,
ਨਹੀਂ, ਨਿਆਣੇ ਸਾਡੇ ਮਾਰਦੇ ਅੱਠੋ ਅੱਠ, ਪਹਿਲੇ ਨਾਲੋਂ ਜ਼ਿਆਦਾ ਕਾਇਮ ਹੋ ਗਏ ਆ।
ਬੱਚਿਆਂ ਦਾ ਦੁੱਧ ਦੁੱਧ ਵੀ ਐਨ ਬਿਲਕੁਲ ਫਰੈਸ਼।
ਦੁੱਧ, ਹਾਂ ਦੁੱਧ ਵੀ ਮੁੰ- ਬੱਚੇ ਦਾ ਬਹੁਤ ਵਧੀਆ ਘੈਂਟ ਆ। ਮੈਂ ਕਿਹਾ
ਸਮਾਂ ਸੈਮ ਆਇਆ ਬਿਮਾਰ ਬਿਮਾਰ ਸੀਗਾ ਤੇ ਚੱਲਾ ਬੜਾ ਵਧੀਆ ਆ।
ਇਹ ਦੇ ਲਾ ਭਾਈ, ਸਹੀ ਹੋ ਗਿਆ ਹਨਾ, ਕਿੰਨਾ ਫਰਕ ਆ।
ਹਾਂ, ਗਿਆ ਬਿਮਾਰ ਬਿਮਾਰ, ਆਇਆ ਬੜਾ ਵਧੀਆ।
ਇੱਕ ਇਹਨਾਂ ਦਾ ਕੰਮ ਆ ਜਿਹੜਾ ਪਹਾੜੀ ਏਰੀਏ ਦੇ ਵਿੱਚ ਦੇਖ ਲਾ ਭਾਈ, ਸੜਕਾਂ ਦਾ ਨਾ ਚੱਲੀ ਜਾਂਦਾ ਪਿਆ, ਨਾਲ ਨਾਲ ਕੰਮ ਵੀ ਚੱਲਦਾ ਪਿਆ ਤੇ ਸਾਫ਼ ਸਫਾਈ ਵੀ ਬਹੁਤ ਜ਼ਿਆਦਾ ਆ ਵੀ ਮਤਲਬ ਸੇਫਟੀ ਇੰਨੀ ਕੁ ਜ਼ਿਆਦਾ ਨਾ ਵੀ ਬੰਦੇ ਖੜੇ ਕੀਤੇ ਪੱਚੀ ਤੀਹ ਜਣੇ ਇਹਨਾਂ ਨੇ ਨਾਲ ਹੀ ਵੀ ਭਾਜੀ ਇੱਧਰ ਨੂੰ ਰੱਖ ਕੇ ਗੱਡੀ ਚਲਾਓ।
ਖੰਘ ਖੁੰਘ ਐਨ ਠੀਕ ਹੋ ਗਈ। ਹਾਂ ਹਾਂ।
ਰੱਛ ਤਾਂ ਭੋਰਾ ਵੀ ਨਹੀਂ ਸੀਗਾ।
ਵਿਕਰਮ, ਉੱਥੇ ਮੈਨੂੰ ਉਹ ਗੱਲ ਬਹੁਤ ਵਧੀਆ ਲੱਗ ਲੱਗੀ ਜਿੱਥੇ ਆਪਾਂ ਗਏ ਸੀ ਉੱਪਰ, ਉੱਥੇ ਗੱਲਾਂ ਉਹਨਾਂ ਨੇ ਥੋੜੀਆਂ ਗੱਡੀਆਂ ਰੋਕ ਦਿੱਤੀਆਂ ਕਿ ਮਗਰ ਰਸ਼ ਪੈ ਗਿਆ ਆ, ਰੁਕ ਜਾਓ।
ਕਿਹੜੀ? ਹਾਂ ਹਾਂ, ਆਹੋ, ਇੱਕ ਗੱਲ, ਹਾਂ, ਇੱਕ ਗੱਲ
ਪੁਲਿਸ ਵਾਲਿਆਂ ਨੇ ਰੋਕੀ ਰੱਖੀਆਂ ਕਾਫੀ ਟਾਈਮ ਗੱਡੀਆਂ, ਪੰਜ ਕੁ ਮਿੰਟ।
ਜਿੱਦਾਂ ਆ ਕਿਲੋਮੀਟਰ ਦੂਰ ਰਸ਼ ਪਿਆ ਹੈਗਾ, ਕਿਲੋਮੀਟਰ ਦੂਰ ਉਹਨਾਂ ਨੇ, ਹਾਂ, ਪਿੱਛੋਂ ਗੱਡੀਆਂ ਰੋਕਤੀਆਂ ਸਾਰੀਆਂ ਵੀ ਦਸ ਪੰਦਰਾਂ ਵੀ ਰੁਕ ਜਾਓ, ਹਜੇ ਅੱਗੇ ਰਸ਼ ਪਿਆ ਆ, ਵੀ ਪਹਿਲਾਂ ਉਹ ਲੰਘ ਜਾਵੇ ਫਿਰ ਤੁਸੀਂ ਵੀ ਨਾ ਫਸ ਜਿਓ।
ਹਾਂ, ਉਹਨਾਂ ਨੇ ਗੱਡੀਆਂ ਦੇ ਪਿੱਛੇ ਰਸ਼ ਬਹੁਤ ਆ, ਫੇਰ ਫੇਰ ਤੁਸੀਂ ਜਾਇਓ।
ਉਹ ਚੀਜ਼ ਬਹੁਤ ਵਧੀਆ ਸੀ।
ਬਹੁਤ ਵਧੀਆ ਲੱਗੀ ਮੈਨੂੰ।
ਸਾਡੇ ਇੱਧਰ ਹੁੰਦਾ ਤਾਂ ਚਲੋ ਜੀ, ਹਨਾ ਹਨਾ ਠੰਡੇ ਹੀ ਹਨਾ।
ਨਹੀਂ, ਉਧਰਲੇ ਬੰਦੇ ਵਧੀਆ ਹੀ ਸਾਰੇ, ਬਹੁਤ ਠੰਡੇ ਆ, ਬਹੁਤ ਵਧੀਆ ਬੰਦੇ।
ਆਪਣੇ ਉਹ ਗੱਡੀ ਦਾ ਕੀ ਨਿਕਲਿਆ ਸੀ ਬਾਹਰ ਨੂੰ, ਪੁਲਿਸ ਵਾਲੇ ਨੇ ਆਪ ਕੀਤੀ ਅੰਦਰ ਨੂੰ, ਦੇਖਿਆ?
ਆਹੋ, ਦੇ ਲੈਣਾ ਅਮਰਵਾੜ ਜਿਹਾ ਮਾੜਾ ਜਿਹਾ ਆਪ ਵਿਚਾਰੇ ਨੇ ਸਹੀ ਕੀਤੀ,
ਉਹਨੇ ਹੱਥ ਵੀ ਦਿੱਤਾ, ਹੱਥ ਦਿੱਤਾ।
ਬਹੁਤ ਵਧੀਆ ਜੀ।
ਵਧੀਆ ਸੀਗਾ।
ਬਾਕੀ ਆਪ ਸਹੀ ਹੈ, ਸਾਰੇ ਸਹੀ ਹੈ, ਹਨਾ ਭਾਜੀ?
ਕੀ ਲੈਣਾ?
ਆਪ ਖੱਪ ਕਰਾਂਗੇ ਤਾਂ ਅਗਲੇ ਵੀ ਖੱਪ ਕਰਾਉਣਗੇ ਚੰਗੀ ਤਰ੍ਹਾਂ।
ਹਾਂ ਹਾਂ, ਪੈਰ ਦੁਖਦੇ ਆਪਾਂ ਹੀ
ਆਪ ਹੀ ਵਧੀਆ ਰਹੋ ਤੇ ਅਗਲਾ ਵੀ ਤੁਹਾਡੇ ਨਾਲ ਵਧੀਆ ਰਹੂਗਾ।
ਟੈਟ ਹੁੰਦਾ ਆ, ਟੈਟ ਹੁੰਦਾ ਆ ਮੁੰਡਾ ਮੇਰਾ।
ਛੱਤ ਤੇ ਬਹਿਣਾ
ਛੱਤ ਤੇ
ਖੁਸ਼ ਨਹੀਂ
ਮਾਮੀ ਭਾਂਜਾ ਬਸ ਕਹਿੰਦੇ ਲੰਮੇ ਪੈਣ ਚਲੋ ਚਾਹੀਦਾ।
ਆਹੋ ਨਾ, ਦੇਖ ਲਾ, ਮੈਂ ਦੇਖ ਲਓ ਮਿੰਟ ਨਹੀਂ ਸੁੱਤਾ ਦੋਸਤੋ।
ਆਹੋ ਹਾਂ, ਬਹੁਤ ਨੀ ਸੁੱਤਾ, ਸੁੱਤਾ ਪਿਆ ਸੀ ਤੂੰ ਵੀ।
ਉਹ ਦੇਖੋ ਅੱਗੇ ਨਾਕਾ ਲੱਗਾ ਪੰਜਾਬ ਦਾ ਬੈਰੀਅਰ। ਦੇਖਦੇ ਹਾਂ ਹੁਣ ਇੱਥੇ ਕੀ ਸਮਾਚਾਰ ਚੱਲਦਾ ਸਾਡਾ ਇਹਨਾਂ ਨਾਲ। ਮੈਨੂੰ ਤਾਂ ਉੱਦਾਂ ਨਹੀਂ ਰੋਕ ਸਕਦੇ ਇਹ, ਇਹਨਾਂ ਨੂੰ ਪਤਾ ਵਿਕਰਮ ਭਾਜੀ ਆ। ਬਹੁਤ ਪਿਆਰ ਇਹਨਾਂ ਨਾਲ, ਆਪਣੇ ਸਾਰੇ ਬੰਦੇ ਆਪਣੇ ਲੱਗੇ ਇੱਧਰ ਡਿਊਟੀ ਤੇ। ਮਹਾਰਾਜ ਭਾਈ ਸਤਿ ਸ਼੍ਰੀ ਅਕਾਲ। ਦੇਖਿਆ ਮਹਾਰਾਜ ਕਹਿੰਦੇ ਸਲੂਟ ਅਗਲੇ ਨੇ, ਏਦਾਂ ਬੰਦੀ ਗੱਲਬਾਤ।
ਨਹੀਂ ਆ, ਤੈਨੂੰ ਸਾਰੇ ਜਾਣਦੇ
ਉਹ ਜਾਣਦੇ ਉੱਦਾਂ ਵੀ ਆਪਣਾ ਮੁੰਡੇ।
ਆ, ਵੀ ਜਾਣਦੇ ਤੈਨੂੰ, ਆ ਵੀ ਜਾਣਦੇ।
ਦੋਸਤੋ ਇਹ ਆਪਣੇ ਖਾਸ ਬੰਦੇ ਆ ਇਹ। ਉਹ ਗੱਲ ਹੈਗੀ ਇਦਾਂ ਵੀ ਜੇ ਕੋਈ ਵੀ ਇੱਥੇ ਕਿਸੇ ਨੂੰ ਕੋਈ ਬੈਰੀਅਰ ਤੇ ਰੋਕਦਾ ਆ, ਤੁਸੀਂ ਇਹੀ ਕਹਿਣਾ ਵੀ ਵਿਕਰਮ ਵਿਕਰਮ ਬਲੌਗ ਜਿਹੜਾ ਮੁੰਡਾ ਆ ਵੀ ਉਹ ਭਰਾ ਆ ਆਪਣਾ ਬਸ। ਉਹਨਾਂ ਨੇ ਚਲਾਨ ਇੰਨਾ ਕੁ ਤਕੜਾ ਕਰਨਾ ਨਾ, ਸਾਰੀ ਸਾਰੀ ਉਮਰ ਭੁੱਖ। ਹਾਏ ਕੋਈ ਨਾ, ਫੰਕਸ਼ਨ ਕਰਦੇ ਆ ਯਾਰ, ਗੁੱਸਾ ਨਾ ਕਰਿਓ। ਸਹੀ ਨਹੀਂ ਭਾਜੀ?
ਵਿਕਰਮ।
ਵਾਲਾ ਬਣੀ ਵੀਰ ਜੀ, ਵਾਲਾ ਬਣੀ। ਸ਼ਰਮਾ ਸੁੱਧ ਵੈਸ਼ਨੋ ਢਾਬਾ। ਬਾਕੀ ਰੋਟੀ ਓਏ ਹੋਏ ਹੋਏ ਬਹੁਤ ਸਵਾਦ ਤੰਦੂਰੀ ਰੋਟੀਆਂ ਏਦਾਂ ਦੀਆਂ ਨੇ ਨਾ ਭਾਈ, ਮਤਲਬ ਖਾ ਹੁੰਦੀਆਂ ਸੀ, ਇਹ ਨਹੀਂ ਕਿ ਦਸ ਰੋਟੀਆਂ ਕਰਾ ਲੀਆਂ ਤੇ ਖਾ ਨਹੀਂ ਹੁੰਦੀਆਂ।
ਉਹ ਵੀ ਰੋਟੀ ਖਾ ਗਈ ਪੂਰੀਆਂ ਸੀ।
ਮਤਲਬ ਬਹੁਤ ਹਲਕੀਆਂ ਸੀ, ਫਰੈਸ਼ ਸੀਗੀਆਂ, ਮਤਲਬ ਬਹੁਤ ਵਧੀਆ ਸੀ। ਬਹੁਤ ਮਜ਼ਾ ਆਇਆ ਨਾ ਭਾਈ, ਰੋਟੀ ਰੂਟੀ ਵਧੀਆ ਸੀ। ਉਹ ਲੰਗਰ ਦਾ ਇੱਕ ਅੱਧਾ ਖਾਧਾ
ਕੋਈ ਗੱਲ ਨੀ, ਟੈਟ ਹੁੰਦਾ ਵਾ, ਥੋੜਾ ਟਾਈਮ ਤਾਂ ਰਹਿ ਗਿਆ।
ਆਪਣੇ ਬਾਬਾ ਬਾਲਕ ਨਾਥ ਜੀ ਦੇ ਖਾਧਾ ਲੰਗਰ।
ਚੱਲ ਜਾ ਮਾਮੇ ਕੋਲ।
ਬਾਕੀ ਮਕਲੋੜਗੰਜ ਬਾਹਰੋਂ ਖਾਧੀ ਰੋਟੀ ਦੋ ਤਿੰਨ ਵਾਰੀ।
ਇਹ ਬਸ ਥੋੜੀ ਬਹਿ ਕੇ ਖਿੱਚੀ ਹੈ।
ਥੱਕ ਹੋ ਗਿਆ ਆ ਤੇ ਬਸ ਹੁਣ ਘਰੇ ਪਹੁੰਚ ਜਾਣਾ ਆ। ਫੇਰ ਸਾਡੇ ਘਰੇ ਅਮਨ ਹੁਣੀ ਆਉਂਦੇ ਆ, ਉਹਨਾਂ ਨੇ ਦੇਖਿਓ ਮੈਨੂੰ ਫੇਰ ਲੈ ਜਾਣਾ ਬਾਬੇ ਦੇ।
ਹਾਂਜੀ, ਓਹੋ। ਲਓ ਜੀ, ਆਪਾਂ ਆ ਗਏ ਆ ਘਰੇ ਫਾਈਨਲੀ। ਫਾਈਨਲੀ ਬਾਬਾ ਜੀ ਦੀ ਮਿਹਰ ਨਾਲ ਬਹੁਤ ਸੋਹਣਾ ਪਹੁੰਚੇ ਆ ਘਰੇ। ਠੀਕ ਨਹੀਂ ਭਾਈ?
ਬਿਲਕੁਲ।
ਬਹੁਤ ਸੋਹਣੀ ਯਾਤਰਾ ਹੋ ਗਈ, ਬਹੁਤ ਜ਼ਿਆਦਾ। ਲਓ ਜੀ, ਘਰੇ ਆ ਗਏ ਆਪਾਂ। ਤੇ ਚਲੋ ਜੀ, ਲਓ ਸਮਾਨ, ਕੱਢ ਲਓ ਸਮਾਨ।
ਲਾਓ ਸਮਾਨ।
ਬਾਬਾ ਜੀ ਦੀ ਮਿਹਰ ਨਾਲ ਚਲੋ ਬਹੁਤ ਸੋਹਣਾ ਸਾਰਾ ਕੁਝ ਰਿਹਾ ਹਨਾ।
ਕੀ ਕਿਉਂ ਆਇਆ? ਉਹ ਟੱਕਣ ਲਈ ਆ। ਕੋਈ ਨੀ, ਮਾਮਾ ਕੱਢਦੇ ਨੀ ਮਾਮੇ ਨੂੰ।
ਚਲੋ ਆਜੋ ਜੀ, ਆਜੋ। ਆ ਗਈ ਭਾਈ, ਲਾਈ ਦੋ ਅੱਗੇ ਆਲੂ ਗੰਡੇ। ਲਓ ਜੀ, ਆਪਣੀ ਦੇ ਲੋ ਗੱਡੀ ਬਾਬਾ ਜੀ ਦੀ ਮਿਹਰ ਨਾਲ ਪਹਾੜਾਂ 'ਚ ਬੁੱਕਦੀ ਜਾਂਦੀ ਹੈ ਤੇ ਬੁੱਕਦੀ ਆਉਂਦੀ ਆ। ਬਹੁਤ ਸੋਹਣੀ ਗੱਡੀ ਮਿਲੀ ਆ, ਬਹੁਤ ਸੋਹਣੀ। ਲਓ ਜੀ, ਆ ਗਏ ਘਰੇ ਆਪਾਂ। ਇਹ ਮੇਰੀ ਸੋਹਣੀ ਦੀਦੀ ਦਾ ਘਰ ਆ। ਕੁੜੀ ਕਿੱਥੇ ਆ ਆਪਣੀ? ਲੋ ਜੀ, ਛੋਟੀ ਓਏ, ਦੇਖ ਕਿੱਦਾਂ ਕਰਦੀ, ਦੇਖੀ ਕਿੱਦਾਂ ਕਰਦੀ।
ਨੂਰ,
ਇਹ ਵਿਚਾਰੀ ਤਿੰਨ ਚਾਰ ਦਿਨ ਹੋ ਗਏ ਸੀ ਹੈ।
ਨੂਰ, ਇਹ ਸੁੱਤੀ ਉੱਠੀ ਆ, ਸੁੱਤੀ ਉੱਠੀ ਆ। ਮੰਮੀ ਵਾਲਾ ਵੀ ਆਈ ਆਵਾਜ਼ਾਂ। ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਨੂਰ, ਕੀ ਹੋਇਆ, ਕੀ ਹੋਇਆ? ਮਾਚੀ, ਜੈ ਬਾਬੇ ਦੀ। ਸਤਿ ਸ੍ਰੀ ਅਕਾਲ,
ਹੋਰ ਸੁਣਾਓ, ਕਿੱਦਾਂ ਠੀਕ? ਠੀਕ ਆ, ਤੁਸੀਂ ਸੁਣਾ?
ਜੈ ਬਾਬੇ ਦੀ।
ਇਹ ਤਾਂ ਜੀਰਾ ਨੂੰ ਕਰਦੀ।
ਸੈਮ, ਕੀ ਕਹਿੰਦੇ ਭਾਜੀ? ਆਇਓ, ਸ਼ੀਸ਼ਾ ਉੱਪਰ ਕਰ ਲਿਓ। ਆ ਗਏ ਅਸੀਂ ਬਾਬੇ ਦੇ।
ਨੂਰ ਆ ਗਈ।
ਅਰੇ ਜੀ ਭਾਈ, ਭਾਜੀ ਨੂੰ ਦੇਖੋ, ਭਾਜੀ ਕੋ ਕਿੱਦਾਂ ਜਾਂਦੀ।
ਓ ਨੀ ਮੇਰੀ ਲਾਡੋ ਰਾਣੀ।
ਕਿੱਥੇ ਆ?
ਚਾਰੀ ਨੇ ਗੁੱਤਾ ਕਰਕੇ ਸਵਾਇਆ ਸੀ, ਹੁਣ ਖੋਲ ਲੈਣੀ।
ਆਓ ਵਿਚਾਰੀ ਦੇਖ ਲੈ ਕੁੜੀ ਦੀਦੀ। ਸਾਰਿਆਂ ਨੇ ਦੱਸਿਓ ਕੁੜੀ ਦੀ ਏਜ ਕਿੰਨੀ ਇਹਦੀ। ਸਾਰਿਆਂ ਨੇ ਕਹਿਣਾ ਦਸ ਕੁ ਸਾਲ ਦੀ ਆ।
ਕਿਹੜੀ?
ਇਹਨੇ ਕਹਿਣਾ
ਇਹ ਇਹ ਸੋਲਾਂ ਸਾਲ ਦੀ, ਸਤਾਰਾਂ ਦੀ,
ਸਤਾਰਾਂ ਦੀ, ਸਤਾਰਾਂ ਸਾਲ ਦੀ ਆ। ਦੇਖ ਲੈ, ਦੇਖਣ ਨੂੰ ਲੱਗਦੀ ਨਾ ਬਾਰਾਂ ਤੇਰਾਂ ਸਾਲਾਂ ਦੀ।
ਪਲੱਸ ਟੂ ਕਲੀਅਰ ਕਰ ਲਈ ਆ।
ਪਲੱਸ ਟੂ ਹੋ ਗਈ ਇਹਦੀ ਹਨਾ। ਭੋਲੂ ਵਿਚਾਰੀ ਹੈ। ਕੀ ਕੀ ਆ? ਡੋਡੋ ਬਾਹਰ ਆ, ਚੱਲ ਦਿਖਾ ਦੇ। ਸਾਡਾ ਜਹਾਜ਼ ਕਹਿੰਦਾ ਡੋਡੋ ਬਾਹਰ। ਕਿੱਥੇ ਆ ਡੋਡੋ? ਓਏ ਡੋਡੋ, ਉਹ ਡੋਡੋ ਆ ਹੈ। ਓਏ ਡੋਡੋ, ਡੋਡੋ ਆ। ਜਾਂਦੇ ਉਧਰ ਨੂੰ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਉਧਰ ਨੂੰ, ਉਧਰ ਨੂੰ ਜਾਂਦੇ ਹੋ। ਸਟੀਅਰਿੰਗ ਉਧਰ ਨੂੰ, ਉਧਰ ਨੂੰ ਬਸ ਲੱਗ- ਹੋਰ ਉਹਨਾਂ ਤੋਂ ਪਿੱਛੇ ਲਾ ਜਾਣੀ ਆ। ਤੁਸੀਂ ਬੰਨੀ ਤੇ ਚੜਨੀ ਆ। ਆ ਜਾਓ, ਆ ਜਾਓ, ਆ ਜਾਓ। ਓ ਬੱਲੇ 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 ਬੱਲੇ।
ਇਹ ਚਾਚੂ ਚਾਚੀ ਕਰਾ ਮੇਰਾ ਮੁੰਡਾ।
ਸਤਿ ਸ੍ਰੀ ਅਕਾਲ।
ਲਓ ਜੀ, ਸਹਿਜਪ੍ਰੀਤ ਆ ਗਈ ਆ, ਪ੍ਰਾਹੁਣੇ ਆ ਗਏ ਆ ਭਾਜੀ।
ਓਏ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਪਹੁੰਚ ਗਏ ਸਹੀ ਸਹੀ?
ਉਹ ਜੱਸੂ, ਉਹ ਜਸਲੀਨ,
ਆਓ ਆ ਗਿਆ, ਆ ਗਿਆ, ਓ ਆ ਗਿਆ, ਆ ਇੱਧਰ ਇੱਧਰ, ਓ ਇੱਧਰ ਭਰਾ।
ਓਏ ਓਏ ਹੋਏ ਹੋਏ ਹੋਏ, ਬਹੁਤ ਪਿਆਰ ਕਰਦੇ ਇੱਕ ਦੂਜੇ ਨੂੰ, ਬਹੁਤ ਕਰਦੇ ਇੱਕ ਦੂਜੇ ਦਾ ਭਾਜੀ। ਪ੍ਰੀਤ ਉਹਦੇ, ਪ੍ਰੀਤ ਉਧਰ ਦੇਖ।
ਕੱਪੜੇ ਸਾਰੇ ਉਹ ਬਾਹਰ ਪਏ ਆ।
ਖੁਸ਼ ਹੋ ਗਿਆ, ਖੁਸ਼ ਹੋ ਗਿਆ ਉਹਦੇ ਪ੍ਰੀਤ ਉਹਦੇ ਉਹਦੇ। ਸਤਿ ਸ਼੍ਰੀ ਅਕਾਲ। ਠੀਕ ਆ? ਹੋਰ ਫੇਰ ਚੇਤਾ ਠੀਕ ਆ ਤੇਰੀਆਂ? ਹੈਂ, ਠੀਕ ਆ? ਕਦੋਂ ਆਈ ਪ੍ਰੀਤ? ਤੂੰ ਸੁੱਤੀ ਪਈ ਆ, ਵਿਚਾਰੇ ਮਿਲਣ ਆਏ ਆਪਾਂ ਨੂੰ। ਆਰੇ
ਉਹ ਲਾਈਟ ਪੈਂਦੀ ਪਿੱਛੇ।
ਦੇਖ ਦੇਖ, ਲੈ
ਬਸ ਹੋ ਗਿਆ। ਇਹ ਸਾਡੀ ਵੇਟ ਕਰਦੇ
ਬੋਲ ਪਾ ਕੁਝ। ਆ ਕੁੜੀ, ਆ ਕੁੜੀ ਵਿਚਾਰੀ ਮਿਲਣ ਆਈ ਆ ਉਹਦੇ।
ਆ ਜਾ, ਉੱਠ ਲੈ। ਇਹ ਤੁਹਾਡੀ ਵੇਟ ਕਰਦੇ ਸੀ ਸਵੇਰ ਦੇ, ਇਹਨਾਂ ਕਰਕੇ ਅਸੀਂ ਮੁੜ ਕੇ ਆਏ ਆ।
ਹੂੰ ਮੈਂ ਕਿਹਾ ਬਲੌਗ 'ਚ
ਨਹੀਂ, ਉਹ ਬਾਉ ਨਹੀਂ ਗਏ ਸੀ ਉਹ
ਅੱਤੇ ਜੀ ਕਹਿੰਦੇ ਨਹੀਂ ਗਏ। ਮੈਂ ਤੁਹਾਨੂੰ ਕਿਹਾ ਸੀ, ਮੈਂ ਬਲੌਗ 'ਚ ਕਿਹਾ ਨਾ ਸਵੇਰੇ ਸਪੈਸ਼ਲ ਆਏ ਆਪਾਂ।
ਸਪੈਸ਼ਲ ਆਏ ਸੀ ਮੁੜ ਕੇ ਤੁਹਾਡੇ।
ਮੈਂ ਕਿਹਾ ਮਿਲ ਕੇ ਜਾਣਾ ਤੁਹਾਨੂੰ, ਤੁਸੀਂ ਪਹਿਲਾਂ ਵੀ ਆਏ
ਨਹੀਂ ਕਿ ਉਧਰ ਵੀ ਕਹਿੰਦੇ ਜਵਾਬ ਵੀ ਗੱਡੀ ਟੱਚ ਹੋ ਗਈ ਕਿਸੇ ਨਾਲ।
ਹੈਂ।
ਨਿਆਣੇ ਦੀ ਉਹ ਨਹੀਂ, ਆਪਣੇ ਹੀ ਹਰਮਨ ਹੋਣੀ।
ਓ ਜੀ, ਆਹ ਲਓ ਫੜੋ ਜੀ।
ਹਾਂ, ਉਹ ਸਾਈਡ ਤੇ ਹੈ। ਵਾਓ, ਫੋਟੋ ਖਿੱਚਣੀ ਕਿ ਵੀਡੀਓ? ਹਰਮਨ ਦਾ ਮੂੰਹ ਨਹੀਂ ਆਉਂਦਾ ਪਿਆ, ਕਰਨ ਪਿੱਛੇ ਨੂੰ ਹੋ। ਲੋ ਜੀ, ਤੁਹਾਡੀ ਵੇਟ ਕਰਦੇ ਪਏ ਸੀਗੇ ਵਿਚਾਰੇ, ਇਹਨਾਂ ਕਰਕੇ ਅਸੀਂ ਸਪੈਸ਼ਲ ਆਏ ਮੁੜ ਕੇ। ਇਹ ਕਿੰਨੇ ਦਿਨਾਂ ਦੀ ਵੇਟ?
ਇਹਨਾਂ ਦੇ ਕਰਕੇ ਆਏ ਆ, ਦੀਦੀ ਕਹਿੰਦੇ ਮਿਲਣਾ, ਆਪਾਂ ਫਿਰ ਭੱਜੇ ਆਏ। ਠੀਕ ਆ, ਹੁਣ ਏਦਾਂ ਕਰਿਓ ਦੀਦੀ, ਇਹਦਾ ਫੋਟੋ, ਇੱਧਰ ਫੋਟੋ ਸ਼ੂਟ ਹੋ ਗਿਆ। ਆਹ ਕੁੜੀ ਕਹਿੰਦੀ ਮੈਂ ਰਹਿ ਗਈ। ਇਹ ਸਾਡੇ ਘਰ ਦੀ ਕੁੜੀ ਆ, ਇਹ ਫੇਰ ਵੀ ਦੇ ਲਓ।
ਜਿੰਨਾ ਕਰਕੇ ਸਪੈਸ਼ਲ ਆਪਾਂ ਆਏ, ਆਪਾਂ ਨੂੰ ਮਿਲ ਗਏ।
ਹਾਂ
ਪਹਿਲਾਂ ਸਾਨੂੰ ਲੱਗਾ ਸੀ ਕਿ ਚਲ ਗਏ ਆ।
ਹਾਂ, ਲਓ ਜੀ, ਸਾਰੀ ਯਾਰ ਫੈਮਿਲੀ ਫੋਟੋ। ਤੁਹਾਡਾ ਧੰਨਵਾਦ ਸਾਰਿਆਂ ਦਾ। ਅੱਜ ਵਾਲਾ ਬਲੌਗ ਦੇ ਵਿੱਚ ਕਮੈਂਟ ਕਰਿਓ ਤੇ ਸ਼ੇਅਰ ਕਰ ਦਿਓ, ਠੀਕ ਆ? ਹਾਂ,
ਦੀਦੀ, ਗੱਡੀ ਚਾਬੀ ਤੁਹਾਡੇ ਕੋਲ ਹੀ?
ਬਾਏ ਕਰ ਦਿਓ ਸਾਰਿਆਂ ਨੂੰ। ਹੈਲੋ ਜੀ, ਤੁਹਾਡੀ ਗੱਡੀ ਚਾਬੀ ਗਵਾਚ ਗਈ? ਕਿਸੇ ਨੂੰ ਚਾਬੀ ਲੱਭੀ ਦੱਸਿਓ। ਆਹ ਦੇਖੋ, ਆਹ ਸਾਡੀ ਛੋਟੀ ਕੁੜੀ ਚਾਰ ਦਿਨ ਘਰੇ ਰਹੀ ਆ। ਉਹ ਮੈਂ ਮਰ ਜਾ ਕਹਿੰਦੀ ਪਰੇ ਹਾਂ ਰਹਿ ਲੈਂਦੀ ਹੈ ਨਾ, ਤਾਂ ਕਰਕੇ। ਆਹ ਸਾਡੇ ਨਾਲ ਗਿਆ ਜੀ। ਹੋਰ ਫਿਰ ਕਿੱਦਾਂ ਅੰਕਲ? ਆਹ ਦੇਖੋ ਮੁੰਡਾ ਸੱਤਵੀਂ ਚ ਪੜ੍ਹਦਾ ਮੁੰਡਾ, ਸੱਤਵੀਂ ਪੜ੍ਹਦਾ ਨਾ। ਬਲੌਗ ਦੇਖ ਲਈ ਅੱਜ, ਠੀਕ ਆ? ਕਮੈਂਟ ਕਰਦੀ, ਸ਼ੇਅਰ ਕਰ ਦੇਵੀਂ, ਜਿਹੜੇ ਆਪਣੇ ਤੇਰੇ ਯਾਰ ਦੋਸਤ ਆ ਨਾ, ਉਹਨੂੰ ਭੇਜ ਦੇ, ਠੀਕ ਆ?
ਠੀਕ ਹੈ ਜੀ। ਹਾਂਜੀ।
ਓਕੇ ਨਾ? ਹਾਂ, ਲੱਭ ਗਈ ਚਾਬੀ? ਲਵਾਵਾਂ ਮੈਂ ਇਹ ਫਿਰ। ਠੀਕ ਹੈ ਜੀ, ਹਾਂਜੀ ਠੀਕ ਆ, ਓਕੇ ਬਾਏ। ਲੋ ਜੀ, ਚਲ ਗਏ।
ਗਾਣਾ ਸੁਣਾਉਂਦੀ, ਦੁਬਾਰਾ ਸੁਣਾ ਦੇ, ਦੁਬਾਰਾ।
ਦੁਬਾਰਾ ਸੁਣਾਓ, ਦੁਬਾਰਾ। ਗਾਣਾ ਸੁਣਾ ਦੇ, ਬਹੁਤ ਸੋਹਣਾ ਗਾਣਾ ਗਾਉਂਦੇ।
ਲਾਗੇ ਆਇਓ, ਲਾਗੇ ਆਇਓ।
ਆ ਦੇਖੋ ਜੀ, ਸਾਰਾ ਲੰਗਰ ਹਾਲ ਆ। ਬਹੁਤ ਹੀ ਪਿਆਰਾ ਲੰਗਰ ਹਾਲ ਆ, ਬਹੁਤ ਸੋਹਣਾ ਬਣਾਇਆ ਗਿਆ ਆ। ਨਿਊ ਤਿਆਰ ਕੀਤਾ ਹੈ ਸਾਰਾ। ਪਹਿਲਾਂ ਉੱਪਰ ਬੇਸਮੈਂਟ ਸੀਗੀ, ਹੁਣ ਨੀਚੇ ਆ। ਹੁਣ ਇਹ interview ਦੇਣ ਲੱਗਿਆ, ਸੋ ਦੇਖਦੇ ਆ। ਇਹ ਗੱਲ ਥੋੜੀ ਸਲੋ ਹੋ ਰਹੀ ਆ, ਸਮਝ ਨਹੀਂ ਆ ਰਹੀ ਹੋਣੀ ਤੁਹਾਨੂੰ, ਕੋਈ ਗੱਲ ਨਹੀਂ, ਬਾਕੀ ਆਪਾਂ
ਭਾਜੀ, ਮੈਨੂੰ ਬਹੁਤ ਵਧੀਆ ਲੱਗਾ ਤੇ ਆਪਣੇ ਇੱਥੇ ਪਹਿਲੀ ਗੱਲ ਤਾਂ ਇਹ ਆ ਭਾਜੀ ਨੇ ਜਿਹੜੇ ਆਪਣੇ ਸੇਵਾਦਾਰ ਆ, ਉਹਨਾਂ ਦੇ ਸਾਫ ਸਫਾਈ ਬਹੁਤ ਜ਼ਿਆਦਾ ਆ। ਹਰੇਕ ਨੇ ਆਪਣਾ ਸਾਬਣ ਲਾਇਆ ਹੋਇਆ, ਮਾਸਕ ਲਾਇਆ ਹੋਇਆ ਆ। ਇਹ ਚੀਜ਼ ਬਹੁਤ ਹੀ ਵਧੀਆ ਲੱਗੀ। ਇੱਕ ਸਭ ਤੋਂ ਵਧੀਆ ਚੀਜ਼ ਇਹ ਆ, ਜਿੰਨੇ ਜਾਣੇ ਵੀ ਲਾਈਨ ਦੇ ਸਾਰੀ ਦੇ ਵਿੱਚ ਜਿੰਨੇ ਜਾਣੇ ਵੀ ਆਉਂਦੇ ਆ, ਸਾਰੇ ਆਪਣੇ ਸਭ ਨੂੰ ਦੱਸਿਆ ਜਾਂਦਾ ਵੀ ਆਪਣਾ ਜੋ ਇੱਥੇ ਲਾ ਲਓ। ਮਤਲਬ ਬਿਲਕੁਲ ਵਧੀਆ ਤਰੀਕੇ ਨਾਲ ਸਾਰਿਆਂ ਨੂੰ ਲਾਈਨ ਵਿੱਚ ਲਗਾ ਕੇ, ਵਧੀਆ ਤਰੀਕੇ ਨਾਲ ਬਿਠਾ ਕੇ, ਮਤਲਬ ਬਹੁਤ ਤਰੀਕੇ ਨਾਲ ਲੰਗਰ ਛਕਾਇਆ ਜਾਂਦਾ ਆ। ਤੇ ਜਿਹੜੇ ਆਪਣੇ ਜ਼ਿਆਦਾ ਬਜ਼ੁਰਗ ਨੇ, ਜਿਹੜੇ ਜਿਹੜੇ ਆਪਣੇ ਬਿਲਕੁਲ ਨਹੀਂ ਬੈਠ ਹੁੰਦਾ, ਤੇ ਉਹਨਾਂ ਲਈ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ। ਉਹਨਾਂ ਲਈ ਵਧੀਆ ਤਰੀਕੇ ਨਾਲ ਟੇਬਲ ਲਾਏ ਹੋਏ ਆ, ਕੁਰਸੀਆਂ ਲਾਈਆਂ ਹੋਈਆਂ ਵਾ, ਬਹੁਤ ਵਧੀਆ ਤਰੀਕੇ ਨਾਲ ਤੇ ਉਹਨਾਂ ਦੀ ਵੀ ਸੇਵਾ ਕੀਤੀ ਜਾਂਦੀ ਹੈ।
ਲੰਗਰ
ਕੋਈ ਕਮੀ ਪੇਸ਼ੀ ਲੱਗੀ ਹੋਵੇ, ਕੋਈ ਸੁਝਾਅ ਤੁਸੀਂ ਦੇਣਾ ਚਾਹੁੰਦੇ ਹੋ, ਕੋਈ ਗੰਦ ਪਾਣਾ, ਕੁਛ ਮੱਖੀ, ਕੋਈ ਗੰਦੀ ਤੋਂ ਦਿੱਤੀ ਹੋਵੇ, ਕੋਈ ਸੇਵਾ ਦਾ ਆਵਾਜ਼ ਲਗਾਈ ਹੋਵੇ, ਤੁਹਾਨੂੰ ਕੋਈ ਚੀਜ਼ ਨਾ ਪਹੁੰਚੀ ਹੋਵੇ?
ਭਾਜੀ, ਕੋਈ ਵੀ ਇੱਦਾਂ ਦੀ ਮਤਲਬ ਸਭ ਸਾਫ ਸਫਾਈ ਬਹੁਤ ਜ਼ਿਆਦਾ ਆ ਤੇ ਪੱਖੇ ਵੀ ਲੱਗੇ ਹੋਏ ਆ, ਲਾਈਟਾਂ ਵੀ ਸਭ ਕੁਝ, ਕੋਈ ਮੱਖਰ ਮੱਛਰ ਕੋਈ ਵੀ ਕੁਛ ਵੀ ਹੈ ਨਹੀਂ।
ਤੁਸੀਂ ਸੇਵਾ ਦੇਖ ਸਕਦੇ ਹੋ ਕਿਸ ਹਿਸਾਬ ਦੇ ਨਾਲ ਆ, ਬਹੁਤ ਹੀ ਜ਼ਿਆਦਾ ਵਧੀਆ। ਗਲਵਸ ਪਾਏ ਹੋਏ ਆ ਸਾਰਿਆਂ ਨੇ, ਇੰਨੀ ਕੁ ਸਾਫ਼ ਸਫਾਈ ਰੱਖੀ ਹੋਈ ਆ, ਜੋ ਸਭ ਕੁਝ ਸੀਗਾ ਬਹੁਤ ਜ਼ਿਆਦਾ ਵਧੀਆ ਆ।
ਹੈਗਾ ਵੀ ਆਪਣਾ ਸਭ ਕੁਝ ਭਾਜੀ ਮਿੰਟੋ ਮਿੰਟ ਹੀ ਮਿਲਣ ਪਿਆ ਤੇ ਕੋਈ ਰਸ਼ ਨਹੀਂ ਹੈਗਾ। ਜਿੱਦਾਂ ਜਿੱਦਾਂ ਸੰਗਤ ਆਈ ਜਾਂਦੀ, ਉੱਦਾਂ ਉੱਦਾਂ ਮਿੰਟੋ ਮਿੰਟ ਹੀ ਜਾਈ ਜਾਂਦੀ ਪਈ। ਮਤਲਬ ਬਹੁਤ ਵਧੀਆ ਤਰੀਕੇ ਨਾਲ ਡਿਸਪਲਿਨ ਦੇ ਵਿੱਚ ਹਰੇਕ ਚੀਜ਼ ਦਾ ਪ੍ਰਬੰਧ ਕੀਤਾ ਹੋਇਆ ਜੀ।
ਬਹੁਤ ਵਧੀਆ ਲੱਗਾ ਤੁਹਾਡਾ ਬਹੁਤ ਬਹੁਤ thank you, ਕਿਉਂਕਿ ਸਾਡੇ ਸਾਰਾ ਸਾਡੇ ਗੁਰੂ ਮਹਾਰਾਜ ਦੀ ਦਰਬਾਰ ਸ਼ਰੀਫ ਦਾ ਪ੍ਰਤਾਪ ਆ। ਉਹ ਹੋਕਾ ਦਿੰਦੇ ਆ ਕਿ ਸਫਾਈ ਸਫਾਈ ਤੇ ਖੁਦਾਈ ਦਾ। ਕਹਿੰਦੇ ਸਭ ਤੋਂ ਪਹਿਲਾਂ ਸਫਾਈ ਜ਼ਰੂਰੀ ਆ, ਫਿਰ ਸਫਾਈ ਤੇ ਖੁਦਾ ਲਈ।
ਭਾਜੀ ਸਫਾਈ ਦੀ ਤਾਂ ਹੁਣ ਮੈਂ ਗੱਲ ਕੀ ਕਰਾਂ, ਸਫਾਈ ਤਾਂ ਹੈ ਹੀ ਇੰਨੀ ਜ਼ਿਆਦਾ ਵੀ ਮਤਲਬ ਮਤਲਬ ਕੋਈ ਲਫ਼ਜ਼ ਹੈ ਨਹੀਂ ਸਫਾਈ ਬਾਰੇ ਜੇ ਮੈਂ ਗੱਲ ਕਰਾਂ ਨਾ, ਸਫਾਈ ਬਹੁਤ ਜ਼ਿਆਦਾ ਆ। ਐਂਟਰੀ ਤੋਂ ਹੀ ਸਫਾਈ ਇੰਨੀ ਜ਼ਿਆਦਾ ਆ ਵੀ ਕੋਈ ਮਤਲਬ ਹੈ ਨਹੀਂ ਸਫਾਈ ਤਾਂ ਬਹੁਤ ਜ਼ਿਆਦਾ ਆ। ਪੂਰੇ ਕਵਰ ਆ, ਹੱਥ ਆਪਣਾ ਫੇਸ ਵਧੀਆ ਤਰੀਕੇ ਨਾਲ, ਵਾਲ ਵੂਲ ਪੂਰੇ ਵਧੀਆ ਤਰੀਕੇ ਨਾਲ, ਬਿਲਕੁਲ ਭਾਜੀ ਪੂਰਾ ਇੱਕ ਨੰਬਰ ਆ।
ਸਿਰ ਤੇ ਰੁਮਾਲ ਦਿੰਦੇ ਆ।
ਸੇਵਾਦਾਰ ਬਹੁਤ ਸਫਾਈ ਆ ਵੀ। ਬਾਕੀ ਜਿਹੜਾ ਆਪਣਾ ਜੋ ਵੀ ਆ ਸਾਰਾ ਕੁਝ ਆ, ਆਹ ਪਾਣੀ ਵਗੈਰਾ, ਬੋਤਲ ਵਗੈਰਾ, ਸਭ ਕੁਝ ਭਾਜੀ ਪ੍ਰਬੰਧ ਆ ਸਾਰਾ ਕੁਝ ਬਹੁਤ ਵਧੀਆ ਭਾਜੀ, ਬਹੁਤ ਹੀ ਵਧੀਆ ਭਾਜੀ, ਬਹੁਤ ਜ਼ਿਆਦਾ।
ਬਹੁਤ ਵਧੀਆ ਲੱਗਿਆ ਤੁਹਾਡੇ ਗੱਲਬਾਤ ਕਰਕੇ। Thank you so much Bhai for interview, thank you so much.
Thank you ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਵਧੀਆ ਸੇਵਾ ਕਰਾਉਂਦੇ ਹੋ ਤੇ ਤੁਸੀਂ ਸਾਨੂੰ ਮੌਕਾ ਦਿੱਤਾ ਭਾਜੀ।
Thank you Bhai so much.
Thank you ਭਾਜੀ, ਬਹੁਤ
Thank you. ਆਇਓ ਤੁਸੀਂ, ਆਇਓ। Thank you.
ਮੈਨੂੰ ਕਹਿੰਦੇ ਸੀ interview ਦੇਣ ਲਈ, ਬਟ ਮੈਨੂੰ ਸੰਗ ਬਹੁਤ ਲੱਗਦੀ ਆ।
ਭਾਜੀ। ਜਿਹੜੀ ਆਪਣੀ interview ਹੈ ਜੀ, ਉਹ ਅ, ਤੁਹਾਨੂੰ ਕਲੀਅਰ ਨਹੀਂ ਸੁਣੀ ਹੋਣੀ ਹੈਗੀ ਤੇ ਉਹਦਾ ਮੈਂ ਨਾ ਪ੍ਰੋਪਰ ਤਰੀਕੇ ਨਾਲ ਪੂਰੀ ਅ, ਆਪਣੀ ਪੀਡੀਐਫ ਲਵਾਂਗਾ ਤੇ ਉਹ ਮੈਂ ਪ੍ਰੋਪਰ ਤਰੀਕੇ ਨਾਲ ਅਪਲੋਡ ਕਰਾਂਗਾ। ਬਾਕੀ ਸਾਰੇ ਜਣੇ ਦੱਸਿਓ ਕਿੰਨੇ ਕਿੰਨੇ ਪੂਰੀ interview ਸੁਣਨੀ ਆ। Thank you so much ਤੇ ਕਰਦੇ ਆ blog the and. Love you.